ਦੋ ਚਾਰ ਗੱਲਾਂ ਤੁਸੀਂ ਕਹੀਆਂ ਨਾ, ਜਵਾਬ ਵੀ ਉਹਦੇ ਚ ਆ ਗਏ ਨੇ ਕਿ ਸਰਕਾਰਾਂ ਦਾ ਮਸਲਾ ਹੀ ਇਹ ਹੁੰਦਾ ਕਿ ਪਿਛਲੇ ਅੰਦੋਲਨ ਚ ਕੌਣ ਆਇਆ, ਉਹਨਾਂ ਨੂੰ ਤੰਗ ਕਰੋ। ਪਰ ਬਾਵਜੂਦ ਉਸ ਦੇ ਇੱਥੇ ਮੈਨੂੰ ਲੱਗਦਾ ਪੰਜ ਤੋਂ ਛੇ ਵੱਡੇ ਆਰਟਿਸਟ ਆ ਚੁੱਕੇ ਨੇ ਔਰ ਇਹ ਇੱਕ ਅੱਛੀ ਗੱਲ ਹੈ, ਬਾਕੀ ਵੀ ਆਉਣਗੇ। ਹੁੰਦਾ ਕੀ ਹੈ ਕਿ ਆਹ ਮਹੀਨੇ ਸੀਜ਼ਨ ਦੇ ਨੇ, ਪਹਿਲਾਂ ਤੋਂ ਲੋਕ ਆਪਦੇ ਬੁੱਕ ਬੁੱਕ ਕਰੀ ਬੈਠੇ ਨੇ, ਪਰ ਤੁਸੀਂ ਵੇਖਿਓ ਜੇ ਹਰ ਬੰਦਾ ਨਾਲ ਖੜਾ ਹੈ, ਕਿਸੇ ਨੇ ਪੋਸਟ ਪਾਈ ਹੈ, ਕੋਈ ਇੱਥੇ ਹਾਜ਼ਰੀ ਲਵਾ ਕੇ ਗਿਆ ਔਰ ਅਗਲੇ ਦਿਨਾਂ 'ਚ ਵੀ ਆਉਣਗੇ। ਹਜੇ ਆਪਾਂ ਨੂੰ ਕਿੰਨੇ ਦਿਨ ਹੋਏ ਬੈਠੇ, ਦਿੱਲੀ ਦਾ ਅੰਦੋਲਨ ਕਿੰਨਾ ਲੰਬਾ ਹੋ ਗਿਆ ਸੀ ਹਨਾ। ਨੋ ਡਾਊਟ dallewal ਸਾਹਿਬ ਲਈ ਇਹ ਦਿਨ ਵੀ ਬਹੁਤ ਭਾਰੀ ਨੇ। ਸੋ ਸਾਰਿਆਂ ਦਾ ਸਹਿਯੋਗ ਹੈ। ਤੁਹਾਨੂੰ ਕੋਈ ਵੀ ਇੱਕ ਬਿਆਨ, ਇੱਕ ਗੱਲ ਇਹਦੇ ਅਗੇਂਸਟ ਨਜ਼ਰ ਆਈ ਹੋਵੇ ਤਾਂ ਵੀ ਦੱਸਿਓ ਜੀ।
ਤੁਸੀਂ ਸਾਰਿਆਂ ਦੇ ਸਾਂਝੇ ਹੋ, ਐਸਕੇਐਮ ਨਹੀਂ ਆਇਆ ਜਾਂ ਐਸਕੇਐਮ ਨਹੀਂ ਨਾਲ ਚੱਲ ਰਿਹਾ ਜਾਂ ਇਹਨਾਂ ਦੇ ਆਪਸੀ ਤਾਲਮੇਲ ਦੀ ਕੋਈ ਕਮੀ ਹੈ, ਤੁਸੀਂ ਉਹ ਦੂਰ ਕਰਨ ਦੀ ਕੋਸ਼ਿਸ਼ ਕਰੋਗੇ?
ਦੇਖੋ, ਮੈਂ ਅਪੀਲ ਕਰ ਸਕਦਾ, ਬਾਕੀ ਇਹ ਆਪ ਸਿਆਣੇ ਨੇ ਸਾਰੇ, ਮੇਰੇ ਨਾਲ ਬੈਠੇ ਨੇ ਔਰ ਉਹ ਵੀ ਸੂਝਵਾਨ ਨੇ ਸਾਰੇ। ਮੈਂ ਇੰਨੀ ਕੁ ਗੱਲ ਕਹੂੰਗਾ ਕਿ ਘਰ ਦੀ ਜੋ ਵੀ ਲੜਾਈ ਹੁੰਦੀ ਹੈ ਉਹ ਕਮਰਿਆਂ 'ਚ ਬਹਿ ਕੇ ਹੁੰਦੀ ਹੈ। ਜਦੋਂ ਬਾਹਰ ਜਾਈਏ, ਜਦੋਂ ਜੰਗ ਲੜ ਰਹੇ ਹੋਈਏ, ਉਦੋਂ ਇੱਕ ਹੋਣਾ ਪੈਂਦਾ। ਤੇ ਇਹ ਜੰਗ ਸ਼ੁਰੂ ਹੋ ਚੁੱਕੀ ਹੈ ਜਦੋਂ ਦੇ dallewal ਸਾਹਿਬ ਬੈਠ ਚੁੱਕੇ। ਵੈਸੇ ਤਾਂ ਇਹ ਨੌਂ ਮਹੀਨਿਆਂ ਤੋਂ ਹੀ ਸ਼ੁਰੂ ਕੀਤੀ ਹੋਈ ਹੈ ਇਹਨਾਂ ਨੇ, ਪਰ ਹੁਣ ਤਾਂ ਜੰਗ ਦਾ ਆਖਰੀ ਪੜਾਅ ਆ ਗਿਆ, ਹੁਣ ਇਕੱਠੇ ਹੋਣਾ ਚਾਹੀਦਾ ਔਰ ਇਹ ਸਾਡੇ ਪੰਜਾਬੀਆਂ ਦੀ ਰਵਾਇਤ ਵੀ ਹੈ।
Thank you very much ਜੀ ਸਾਰੀ ਪ੍ਰੈਸ ਦਾ।
ਇੱਕ ਲਾਸਟ ਸਵਾਲ ਹੈ, ਮੁੱਖ ਮੰਤਰੀ ਭਗਵੰਤ ਮਾਨ ਆਸਟ੍ਰੇਲੀਆ ਤੱਕ ਚਲੇ ਜਾਂਦੇ ਆ, ਪਰ ਉਹਨਾਂ ਕੋਲ ਹਲੇ ਤੱਕ ਜਿਹੜਾ ਅੰਦੋਲਨ ਦੇ ਵਿੱਚ ਆਉਣ ਦਾ ਟਾਈਮ ਨਹੀਂ ਤੇ dallewal ਦੀ ਸਿਹਤ ਦਾ ਵੀ ਉਹਨਾਂ ਨੂੰ ਲੱਗਦਾ ਕੋਈ ਪਤਾ ਨਹੀਂ ਲਿਆ, ਉਹਦੇ ਬਾਰੇ ਤੁਸੀਂ ਕੀ ਕਹਿਣਾ?
ਦੇਤਾ ਜਵਾਬ ਕਾਕਾ ਜੀ ਨੇ, ਮੇਰੇ ਖਿਆਲ ਪਹਿਲੀ ਪਹਿਲੀ ਜੀ ਲੰਮਾ ਜਵਾਬ ਦੇਤਾ।
ਹਾਂ, ਸਭ।
ਠੀਕ ਹੈ, ਇੱਕ ਗੱਲ ਰਹਿ ਗਈ ਆ, ਇੱਕ ਬੋਲ ਦਿਓ, ਜੇ ਚਾਹੇ ਕਾਂਗਰਸ ਹੈ, ਚਾਹੇ ਅਕਾਲੀ ਦਲ ਹੈ, ਚਾਹੇ ਆਮ ਆਦਮੀ, ਉਹ ਸਪਸ਼ਟ ਕਰਨ ਪੰਜਾਬ ਬੰਦ ਦੀ ਨੀਤੀ ਨੂੰ ਲੈ ਕੇ ਕੀ ਆ।
ਹਾਂ, ਅਸੀਂ ਤੇ ਮੈਂ ਇੱਕ ਅਪੀਲ ਕਰਤੀ ਸੀ, ਪਹਿਲੀ ਕਰਤੀ ਸੀ ਕਿ ਕੱਲ ਜਿਹੜੀ ਪੂਰੀ ਕੈਬਨਿਟ ਪੰਜਾਬ ਦੀ ਇੱਥੇ ਆਈ ਹੈ, ਆਪਾਂ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਕਰਤੀ ਹੈ। ਪੰਜਾਬ ਦੇ ਵਿੱਚ ਉਹ ਵੀ ਆਉਂਦੇ ਆ, ਬਹੁਤ ਵੱਡੀ ਲੋਕਾਂ ਨੇ ਉਹਨਾਂ ਤੇ ਜ਼ਿੰਮੇਵਾਰੀ ਵੀ ਪਾਈ ਹੈ। ਅਸੀਂ ਤਾਂ ਅਪੀਲ ਕਰਾਂਗੇ ਫਿਰ ਤੁਹਾਡੇ ਮਾਧਿਅਮ ਰਾਹੀਂ ਕਿ ਪੰਜਾਬ ਸਰਕਾਰ ਵੀ ਇਹ ਸਪਸ਼ਟ ਕਰੇ ਕਿ ਪੰਜਾਬ ਬੰਦ ਦੇ ਵਿੱਚ ਹੈ ਕਿ bjp ਦੀ ਸਪੋਰਟ ਕਰ ਰਿਹਾ। ਤਾਂ ਜਿਹੜੀਆਂ ਬਾਕੀ ਜਥੇਬੰਦੀ ਜਾਂ ਪਾਰਟੀਆਂ ਨੇ, ਪਾਰਟੀਆਂ ਨੂੰ ਵੀ ਅਪੀਲ ਕਰਾਂਗੇ ਕਿ ਮੈਂ ਕਹਿੰਦਾ ਕੋਈ ਵੀ ਪਾਰਟੀ ਨਹੀਂ ਰਹਿਣੀ ਹੋਈ ਜਿਹੜੀ dallewal ਸਾਹਿਬ ਦਾ ਹਾਲ ਚਾਲ ਪੁੱਛਣ ਇੱਥੇ ਨਾ ਆਈ ਹੋਵੇ।
ਪਾਰਟੀ ਪਾਰਟੀ
ਤੇ ਉਹਨਾਂ ਨੂੰ ਵੀ ਅਪੀਲ ਕਰਾਂਗੇ ਕਿ ਉਹਨਾਂ ਦਾ ਵੀ ਕੇਡਰ, ਉਹ ਆਪ ਵੀ ਤੀਹ ਤਰੀਕ ਨੂੰ ਸੜਕਾਂ ਤੇ ਦਿਸੀਏ ਸਾਰੇ ਪੰਜਾਬੀ, ਤਾਂ ਫਿਰ ਜਿਹੜਾ ਕੇਂਦਰ ਨਾਲ ਜਿਹੜੀ ਟੱਕਰ ਲੱਗੀ ਹੋਈ ਆ ਉਹ ਆਪਾਂ ਜਿੱਤਾਂਗੇ। ਉਹਨਾਂ ਤੋਂ ਆਸ ਕਰਾਂਗੇ ਕਿ ਕੋਈ ਵੀ, ਮੈਨੂੰ ਲੱਗਦਾ ਅਸੀਂ ਸਮੁੱਚੀ ਅਪੀਲ ਦੇ ਵਿੱਚ ਸਾਰੇ ਪੰਜਾਬੀਆਂ ਨੂੰ ਤਾਂ ਪੰਜਾਬ ਬੰਦ ਕਿਉਂ ਰੱਖਿਆ, ਇਹ ਕਿਸੇ ਦਾ ਤੁਹਾਡਾ ਵੀ ਸਵਾਲ ਆ ਸਕਦਾ ਵੀ ਦੂਜੀਆਂ ਸਟੇਟਾਂ ਕਿਉਂ ਨਹੀਂ ਕੀਤੀਆਂ। ਦੂਜੀਆਂ ਸਟੇਟਾਂ 'ਚ ਲਗਾਤਾਰ ਚੱਲ ਰਹੇ ਨੇ, ਜਿਉਂ-ਜਿਉਂ ਉਹਨਾਂ ਦੀ ਸਿਹਤ ਵਿਗੜਨੀ ਸ਼ੁਰੂ ਹੋਣੀ ਹੈ, ਸਾਰੀਆਂ ਸਟੇਟਾਂ ਦੇ ਜਿਹੜੇ ਕਿਸਾਨ ਨੇ, ਚਿੰਤਕ ਨੇ, ਤੇ ਪੰਜਾਬ ਦਾ ਜੰਮਪਲ ਪੰਜਾਬ ਦੇ ਵਿੱਚ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਰਿਹਾ, ਉਹ ਸਾਰੇ ਲੋਕਾਂ ਦੀ ਭਾਵਨਾਵਾਂ ਸੀ ਵੀ ਅਸੀਂ ਕੀ ਕਰ ਸਕਦੇ ਹਾਂ। ਜਿਹੜੇ ਲੋਕ ਹੁਣ ਤੱਕ ਇੱਥੇ ਨਹੀਂ ਆਏ ਉਹ ਤੁਹਾਨੂੰ ਤੀਹ ਤਰੀਕ ਨੂੰ ਸੜਕਾਂ ਤੇ ਦਿਸਣਗੇ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।
ਠੀਕ ਹੈ ਜੀ, thank you.
Waheguru ji Ki Fateh.